ਦੋਸਤੋ, ਇਸ ਟਾਈਮ ਆਪਣੇ ਕੋਲ ਕਣਕ ਦੀਆਂ ਨਿਊ ਵੈਰਾਈਟੀਆਂ ਜਿਹੜੀਆਂ ਸਾਰੀਆਂ ਪ੍ਰੋਪਰ ਪਹੁੰਚ ਚੁੱਕੀਆਂ ਨੇ। ਜਿਵੇਂ ਤੁਸੀਂ ਦੇਖ ਲਓ ਕਿ 872, 872 ਕਣਕ ਜਿਹੜੀ ਆ, ਇਹ ਬਹੁਤ ਵਧੀਆ ਕਣਕ ਆ ਜੀ। ਇਹਦਾ ਝਾੜ ਦੀ ਗੱਲ ਕਰੀਏ ਤੇ ਝਾੜ ਇਸ ਦਾ ਜੀ 26 ਕੁਇੰਟਲ ਤੋਂ ਲੈ ਕੇ ਤੇ 32, 33 ਕੁਇੰਟਲ ਤੱਕ ਦੀ ਇਹਦੀ ਔਸਤ ਜਿਹੜੀ ਯੂਨੀਵਰਸਿਟੀ ਨੇ ਦੱਸੀ ਹੈ। ਪਿਓਰ ਦੀ ਸਾਡੀ ਫੁੱਲ ਗਰੰਟੀ ਰਹੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਦੋਸਤੋ, ਵੇਖੋ ਇਹਦੀਆਂ ਜੜ੍ਹਾਂ, ਬਿਲਕੁਲ ਸਾਫ਼ ਸੁਥਰੀਆਂ ਜੜ੍ਹਾਂ ਨੇ, ਕੋਈ ਕਿਸੇ ਕਿਸਮ ਦੀ ਕੋਈ ਫੰਗਸ ਨਹੀਂ ਇਹਨੂੰ ਲੱਗਣੀ ਤੇ ਟੌਪ ਦੀ ਵੈਰਾਈਟੀ ਹੈ ਦੋਸਤੋ ਇਹ। ਜਿਨ੍ਹਾਂ ਭਰਾਵਾਂ ਨੇ ਪਿਓਰ ਸੀਡ ਆਪਣੇ ਕੋਲ ਖਰੀਦਣਾ, ਬਹੁਤ ਸੀਮਿਤ ਸੀਡ ਰਹਿ ਗਿਆ, ਬਹੁਤ ਘੱਟ ਸੀਡ ਰਹਿ ਗਿਆ ਜੀ ਇਹਦਾ। ਜਿਨ੍ਹਾਂ ਭਰਾਵਾਂ ਨੇ ਖਰੀਦਣਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਜਰਮੀਨੇਸ਼ਨ ਇਹਦੀ ਫੁੱਲ ਆ ਜੀ, ਇੱਕ ਇੱਕ ਦਾਣਾ ਇਹਦਾ ਉੱਗਦਾ ਜੀ, ਇੱਕ ਇੱਕ ਦਾਣਾ। ਕੋਈ ਵੀ ਇਹਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ, ਨਾ ਤੇ ਉੱਗਣ ਚ ਆਉਂਦੀ ਆ, ਨਾ ਫਟਾਰੇ ਚ ਆਉਂਦੀ। ਫਟਾਰਾ ਵੀ ਇਸ ਕਣਕ ਦਾ ਪੂਰਾ ਫੁੱਲ ਜ਼ਬਰਦਸਤ ਫਟਾਰੇ ਵਾਲੀ ਕਣਕ ਆ ਤੇ ਲੰਮੇ ਤੇ ਮੋਟੇ ਮੋਟੇ ਛਿੱਟਿਆਂ ਵਾਲੀ ਇਹ ਕਣਕ ਆ। ਵੱਧ ਤੋਂ ਵੱਧ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਪਿਓਰ 872 ਦਾ ਸੀਡ ਲੈਣਾ ਵਾ। ਯੂਨੀਵਰਸਿਟੀ ਤੋਂ ਸਸਤੇ ਰੇਟ ਤੇ ਆਪਾਂ ਤੁਹਾਨੂੰ ਸੀਡ ਦੇਵਾਂਗੇ ਤੇ ਯੂਨੀਵਰਸਿਟੀ ਵਾਲਾ ਸੀਡ ਦੇਵਾਂਗੇ। ਧੰਨਵਾਦ ਦੋਸਤੋ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤਬ ਤੱਕ ਲਈ ਜੈ ਹਿੰਦ, ਜੈ ਜਵਾਨ ਤੇ ਜੈ ਕਿਸਾਨ।